ਜੋ ਭਾਨਾ ਸਿੰਘ ਸਿੱਧੂ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਤੋਂ ਜੇਲ੍ਹ 'ਚ ਬੰਦ ਦਾ ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ ਐਸਐਸਪੀ ਬਰਨਾਲਾ ਐਸਐਸਪੀ ਕਰਨ ਦੇ ਨਾਲ ਗੱਲਬਾਤ ਹੋਈ ਹੈ ਅਸੀਂ ਇੱਕੋ ਹੀ ਆਪਣੀ ਗੱਲ ਰੱਖੀ ਹੈ ਕਿ ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਰਿਹਾਅ ਕਰਨਾ ਤੇ ਜਿਹੜੇ ਮੁਕੱਦਮੇ ਆ ਰੱਦ ਕੀਤੇ ਜਾਣ ਇਹਦੇ ਉੱਤੇ ਹਲੇ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜੀ ਆ ਇਹ ਦੁਬਾਰਾ ਆਏ ਕਹਿੰਦੇ ਵੀ ਕੱਲ ਨੂੰ ਅਸੀਂ ਅਫਸਰਾਂ ਨੇ ਗੱਲ ਕਹੀ ਆ ਵੀ ਅਸੀਂ ਕੱਲ ਨੂੰ ਦੁਬਾਰਾ 11 ਵਜੇ ਦੀ ਮੀਟਿੰਗ ਫੇਰ ਰੱਖੀ ਹੈ ਤੇ ਅਸੀਂ ਅਪੀਲ ਕਰਦੇ ਆ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ ਤਿੰਨ ਦਾ ਮਿਸਿਆ ਹੋਇਆ ਪ੍ਰੋਗਰਾਮ ਹੈ ਸਰੂਰ ਵਾਲਾ ਉਹ ਜਿਉਂ ਦੀ ਤਿਉਂ ਬਰਕਰਾਰ ਰਹੂਗਾ ਕਿਉਂਕਿ ਭੰਨ ਹਾਲੇ ਰਿਹਾਰ ਨਹੀਂ ਹੋਇਆ ਇਹ ਕੱਲ ਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆਊਗੀ ਉਹ ਤੁਹਾਨੂੰ ਕੱਲ ਨੂੰ ਦੱਸ ਦਿਆਂਗੇ ਪਰ ਤਿਆਰੀ ਫੁੱਲ ਰੱਖਿਓ ਇੱਕ ਕਲੇ ਦੀ ਵੀ ਧੂਰੀ ਵਾਲੇ ਦੀ ਵੀ ਤੇ ਤਿੰਨ ਵਾਲਾ ਜਿਹੜਾ ਆਪਣਾ ਸਰੂਰ ਜਾਣਾ ਇਹ ਘਰ ਦੇ ਅੱਗੇ ਉਹਦੀ ਵੀ ਤਿਆਰੀ ਫੁੱਲ ਰਹੀ। ਇੱਕ ਦਾ ਵੀ ਇਹ ਤਿੰਨ ਦਾ ਵੀ ਇੱਕ ਵਾਰ ਦਾ ਇੱਕ ਤਰੀਕ ਨੂੰ ਆਪਣੇ ਮਾਨ ਸਾਹਿਬ ਨੇ ਰੱਖਿਆ। ਧੂਰੀ ਦੇ ਵਿੱਚ ਜਿਹੜੇ ਐਮਪੀ ਨੇ ਇਥੋਂ ਉਹਨਾਂ ਨੇ ਤੇ ਤਿੰਨ ਦਾ ਜਿਹੜਾ ਹੈਗਾ ਉਹ ਸਾਡਾ ਸਾਰਾ ਜੰਨੀਆਂ ਵੀ ਜੱਥੇਬੰਦੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤਿੰਨ ਤਰੀਕ ਦਾ ਜਿਹੜਾ ਭਵਨ ਸਿੰਘ ਮਾਨ ਦਾ ਜਿਹੜਾ ਘਰਾਓ ਰੱਖਿਆ ਘਰ ਦਾ ਉਧਰ ਨੂੰ ਜਾਣ ਦਾ ਸੱਦਾ ਹੈ ਕਿ ਉਹਦੇ ਲਈ ਤਿਆਰੀਆਂ ਆਦੀਆਂ ਫੁੱਲ ਰੱਖਣੀਆਂ ਢਿੱਲੀ ਨਹੀਂ ਗੱਲ ਕਰਨੀ। ਕਿਉਂਕਿ ਹਲੇ ਤੁਹਾਨੂੰ ਪਤਾ ਹੀ ਇਹ ਵੀ ਸਰਕਾਰਾਂ ਕਿਵੇਂ ਤਕੜਮਬਾਜ਼ੀਆਂ ਖੇਡਦੀਆਂ ਹੁੰਦੀਆਂ ਨੇ ਇਹ ਮੀਟਿੰਗਾਂ ਜਲਝਾ ਕੇ ਛੱਡ ਦਿਆਂਗੇ ਛੁੜਾ ਦੇਾਂਗੇ ਜੀ ਭਾਣਾ ਮੈਂ ਫੇਰ ਕਹਾਂ ਹਲੇ ਨਹੀਂ ਛੱਡਿਆ ਹਲੇ ਨਹੀਂ ਰਿਹਾ ਹੋਇਆ ਪਰਚੇ ਪਤਾ ਨਹੀਂ ਹੋਰ ਕਿੰਨੇ ਕਰ ਤਿਆਰ ਕਰੀ ਬੈਠੇ ਆ ਕੱਲ ਨੂੰ ਜਿਹੜੀ 11 ਵਜੇ ਗੱਲ ਸਾਹਮਣੇ ਆਉਣੀ ਆ ਦੁਬਾਰਾ ਮੀਟਰ 'ਚ ਉਹ ਦੱਸ ਦਾਂਗੇ ਬਿਨਾਂ ਸ਼ਰਤ ਰਿਹਾਈ ਕੋਈ ਜ਼ਮਾਨਤ ਨਹੀਂ ਕਰਾਉਣੀ ਕੋਈ ਜ਼ਮਾਨਤ ਭਰਉਣੀ ਨਹੀਂ ਤੇ ਕੋਈ ਆਪਾਂ ਜਿਹੜਾ ਪਰਚਾ ਉਹਦਾ ਸਾਰੇ ਰੱਦ ਹੋਣੇ ਚਾਹੀਦੇ ਜਿਹੜਾ ਇੱਕ ਕੋਈ ਗੱਲ ਇਸ ਤਰ੍ਹਾਂ ਕੀਤੀ ਪ੍ਰਸ਼ਾਸਨ ਨੇ ਪਰਚੇ ਨੂੰ ਰੱਦ ਕਰਨ ਨੂੰ ਲੈ ਕੇ ਕੋਈ ਆਣਾ ਕਰਨੀ ਇਹ ਕਹਿੰਦੇ ਉੱਪਰ ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਾਂਗੇ ਆਪਣੇ ਜਿਹੜੇ ਸਰਕਾਰ ਨਾਲ ਗੱਲ ਕਰਨਗੇ ਤੇ ਉਹ ਗੱਲਬਾਤ ਕੱਲ ਨੂੰ ਦੁਬਾਰਾ 11 ਵਜੇ ਫੇਰ ਤੁਹਾਨੂੰ ਕੀ ਲੱਗਦਾ ਜਦੋਂ ਇੰਨਾ ਲੰਬਾ ਕੱਲ ਵੱਡਾ ਇਕੱਠ ਹੋਇਆ ਦੇਖ ਕੇ ਉਹ ਲੱਗਦਾ ਕਿ ਸਰਕਾਰ ਨੂੰ ਇੱਕ ਡਰ ਬਹਿ ਗਿਆ ਅਗਲੇ ਘਟਨੇ ਦੇ ਨਹੀਂ ਦੇਖੋ ਇਹ ਤਾਂ ਇਹ ਤਾਂ ਸਰਕਾਰ ਨੂੰ ਮੇਰੀ ਗੱਲ ਸੁਣ ਉਹਨੇ ਕੋਈ ਜ਼ਬਰ ਥੋੜੀ ਕੀਤਾ ਉਹ ਕੋਈ ਅਤਵਾਦੀ ਫੜਿਆ ਇਹਨਾਂ ਨੇ ਜਿਹੇਸ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕਰੀ ਜਾਂਦੇ ਆ ਉਹਦੀ ਆ ਕੱਲ ਮਹੱਲੀ ਸੀਐਸਟਾਫ ਦੇ ਚੋਂ ਲਿਜਾ ਕੇ ਜੋ ਬਰਫਦਾਂ ਸਿਲੰਗਾਂ ਦੇ ਲਟਾਇਆ ਜਾ ਰਹੇ ਆ ਬਰਫ ਤੇ ਉੱਤੇ ਸਿਰ 'ਚ ਪਾਣੀ ਪਾ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ ਇਹ ਕਾਹਨ ਹੋ ਰਿਹਾ ਜਵਾਨੀ ਦਾ ਇਹ ਤਾਂ ਹਲੇ ਦੇਖਣਗੇ ਇਹ ਤਾਂ ਹਲੇ ਕੱਲ ਵਾਲਾ ਕੱਟ ਕੀ ਏਦੂੰ 1000 ਗੁਣਾ ਕੱਟ ਜਿਆਦੇ ਰੋਹ ਲੋਕਾਂ 'ਚ ਵਧੀ ਜਾਂਦਾ ਉਹਦੇ ਭਰਾ ਦੇ ਪਰਚਾ ਦੇਤਾ ਜਿਹੜੇ ਕਿੱਛੇ ਕੱਲ ਵਾਲਾ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਨੇ ਭਾਈ ਗਲਤ ਹੋ ਰਿਹਾ ਜੋ ਹੋ ਰਿਹਾ ਭਾਨੇ ਨਾਲ ਪਿੱਛੇ ਹਟਣਾ ਸੀ ਉਹਦੀ ਵੀ ਜੇ ਪਰਚਾ ਹੋਰ ਦੇਤਾ ਸੋ ਇਸ ਕਰਕੇ ਇਹ ਤਿਆਰੀ ਰੱਖਿਓ ਕਿਉਂਕਿ ਇਹ ਬਹੁਤ ਤਰੀਕੇ ਨਾਲ ਆਪਣੀਆਂ ਚਾਲਾਂ ਸਰਕਾਰ ਖੇਡਦੀ ਹੁੰਦੀ ਹੈ ਲੋਕਾਂ ਨੂੰ ਕਿਵੇਂ ਲਿਓ ਲਾਉਣਾ ਕਿਵੇਂ ਖਰੀਦਣਾ ਕਿਵੇਂ ਆਪਸ ਵਿੱਚ ਲੋਕਾਂ ਨੂੰ ਘਝੋਲਾ ਪਾਹੀ ਗੱਲ ਲੰਮੀ ਸੜਦੇ ਲਮਕਾ ਦਿਓ ਆਪੇ ਲੋਕ ਥੱਕ ਜਾਂਦੇ ਆ ਪਰ ਆਪਾਂ ਥੱਕਣਾ ਨਹੀਂ ਇੱਕ ਤੇ ਤਿੰਨ ਦਾ ਵੱਡਾ ਪ੍ਰੋਗਰਾਮ ਹੈ ਉਹਦੇ ਤਿਆਰੀ ਕਰਕੇ ਫੁੱਲ ਆਉਣੀ ਹੈ ਲੰਗਰ ਪ੍ਰਸ਼ਾਦ ਦੇ ਲੈ ਕੇ ਸਭ ਸਮਾਨ ਲੈ ਕੇ ਪਹੁੰਚ ਜਿਓ ਕੋਈ ਸ਼ਰਤਾਂ ਵੀ ਰੱਖਣ ਦੀ ਗੱਲ ਕੀਤੀ ਗਿਆ ਮੇਰੀ ਕੋਈ ਸ਼ਰਤ ਨਹੀਂ ਗੱਲ ਹੈ ਇੱਕ ਵੀ ਤਨ ਵੇੜੀ ਆ ਬਿਨਾ ਸ਼ਰਤ ਰਿਹਾਈ ਪਰਚੇ ਨਾਲ ਪ੍ਰਸ਼ਾਸਨ ਵੱਲੋਂ ਵੀ ਨਾ ਅਗਲੀ ਮੀਟਿੰਗ ਵਗੈਰੇ ਕਾਨੂੰ ਅਸਰਾਂ ਦੇ ਨਾਲ ਤੁਹਾਡੀ ਕਰਾ ਦੇਾਂਗੇ ਉਹਨਾਂ ਨੇ ਆਪਣੀ ਗੱਲ ਉੱਪਰ ਕੀਤੀ ਹੈ ਇਹ ਗੱਲ ਕੱਲ ਨੂੰ ਤੈਹ ਹੋਣੀ ਹੈ ਕਿੱਦਰ ਨੂੰ ਜਾਣੀ ਹੈ ਪ੍ਰਸ਼ਾਸਨ ਦੀ ਮੰਗ ਇਹੀ ਹੈ ਕਿ ਧਰਨਾ ਇਹ ਪ੍ਰੋਟੈਸਟ ਨਾ ਹੋਵੇ ਅਗਲਾ ਉਸ ਕਰਕੇ ਇਹ ਤਾਂ ਇਹਨਾਂ ਨੂੰ ਇਹ ਤਾਂ ਪ੍ਰਸ਼ਾਸਨ ਨੇ ਸੋਚਣਾ ਹੈ ਸਰਕਾਰ ਨੇ ਸੋਚਣਾ ਹੈ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਅੱਗ ਲੱਗੇ ਸ਼ਾਂਤੀ ਭੰਗ ਹੋਵੇ ਅੱਜ ਤਾਂ ਪਹਿਲੇ ਹੀ ਚਾਹੁੰਦੇ ਕਿ ਪੰਜਾਬ ਦੀ ਜਵਾਨੀ ਦਾ ਪਹਿਲੇ ਹੀ ਬਹੁਤ ਵੱਡਾ ਕਹਾਣ ਹੋਇਆ ਪਰ ਇਹ ਜਾਣਬੁੱਝ ਕੇ ਸਰਕਾਰ ਲਾਂਬੂ ਲਾਉਣ ਨੂੰ ਫਿਰਦੀ ਹੈ ਪੰਜਾਬ ਨੂੰ ਜਾਣਬੁੱਝ ਕੇ ਇਹ ਬਲਦੀ ਦੇ ਬੁੱਥੇ ਦੇਣਾ ਚਾਹੁੰਦੇ ਆ ਸ਼ਿਕਾਰ ਖੇਡ ਰਹੇ ਆ ਸਾਡੀ ਜਵਾਨੀ ਦਾ ਅੱਜ ਤਰਨ ਤਾਰਨ ਵੀ ਇਨਕਾਊਂਟਰ ਹੋਇਆ ਅੱਜ ਦੋ ਮੁੰਡਿਆਂ ਦਾ ਅਨਕਾਊਂਟਰ ਤਰਨਤਾਰਨ ਹੋਇਆ ਇਹ ਮਸਲਾ ਇਹ ਨਹੀਂ ਹੈਗਾ ਵੀ ਇਕੱਲੇ ਭਾਨੇ ਦਾ ਮਸਲਾ ਹੈ ਇਹ ਮਸਲਾ ਉਹ ਜ਼ਬਰ ਦੇ ਖਿਲਾਫ ਆ ਜ਼ੁਲਮ ਦੇ ਖਿਲਾਫ ਆ ਜਿਹੜੇ ਝੂਠੇ ਪੁਲਿਸ ਮੁਕਾਬਲੇ ਗੈਂਗਸਟਰ ਕਹਿੰ ਕੇ ਮਾਰ ਰਿਹਾ ਸਾਡੇ ਮੁੰਡਿਆਂ ਨੂੰ ਇਹ ਇਹ ਗੱਲ ਇੱਥੇ ਰੁਕਣੀ ਨਹੀਂ ਇਹ ਗੱਲ ਜਿਹਨੂੰ ਲੱਗਦਾ ਵੀ ਇੱਥੇ ਰੁਕੂਗੀ ਤੇ ਇਹਦੇ ਲਈ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ ਜਿਹਨੂੰ ਮਰਜ਼ੀ ਕਰਨੂ ਚੱਕ ਗੈਂਗਸਟਰ ਕਹਿੰ ਕੇ ਗੋਲੀ ਮਾਰ ਦੇਣਗੇ ਕੀ ਅਸੀਂ ਮੰਨ ਲਾਂਗੇ ਇਸ ਕਰਕੇ ਜਿਹੜੇ ਜ਼ਬਰ ਤੇ ਸਰਕਾਰ ਉਤਰੀ ਹੋਈ ਹੈ ਸ਼ਾਂਤਮਈ ਤਰੀਕੇ ਨਾਲ ਹੀ 바ਰੀ-ਬਾਰੀ ਬੇਨਤੀ ਕਰਦੇ ਆ ਇਹਨਾਂ ਨੇ ਬੜਾ ਕੋਸ਼ਿਸ਼ ਕਰਨੀਆਂ ਹੈ ਭੜਕਾਉਣ ਦੀਆਂ ਉਕਸਾਉਣ ਦੀਆਂ ਕਿਸੇ ਤਰੀਕੇ ਨਾਲ ਆਪਣੇ ਬੰਦੇ ਬਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਜਾਵਤ ਤੇ ਰਹ ਕੇ ਇਹ ਮੋਰਚਾ ਫਤਿਹ ਕਰਨੇ ਆ ਤੇ ਆਨਲਾਈਨ ਸਮੇਂ ਦੇ ਵਿੱਚ ਜਿਹੜਾ ਜ਼ਬਰ ਟਾ ਰਹੇ ਆ ਇਹ ਜ਼ਬਰਦਸਤ ਮੁਕ ਤੋੜ ਜਮਾਉਣੀ ਆ ਨਸੀਬ ਚਮਕਤੇ ਅਤੇ ਕਿਸਮਤ ਬਦਲ ਦੇ ਥੇੜਨੀ ਲਾਤੀ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹਾਲ ਪਰੇਸ਼ਾਨੀ ਜਿਵੇਂ ਪਿਆਰ ਚ ਤੋਖਾ ਲਵ ਮੈਰਿਜ ਵਸ਼ਿਕਰਣ ਕਰਵਾਉਣਾ ਚਾਤੂੜ ਬਣਾਉਣਾ ਸੌਤਨ ਦੁਸ਼ਮਨ ਦਾ ਖਾਤਮਾ ਪਤੀ ਪਤਨੀ ਚ ਝਗੜਾ ਤਲਾਕ ਕੇਸ ਵਿਦੇਸ਼ ਚ ਪੱਕੇ ਹੋਣਾ ਕਰਜ਼ਾ ਮੁਕਤੀ ਔਲਾਦ